ਮੁਲਾਜ਼ਮਾਂ ਨਾਲ ਸਾਂਝੀ ਮੀਟਿੰਗ ਕਰਾਂਗੇ, ਇੱਥੇ ਸੱਦ ਰਹੇ ਹਾਂ ਉਹਨਾਂ ਨੂੰ ਔਰ ਸਾਰੀਆਂ ਮੁਲਾਜ਼ਮ ਜਥਿਆਂ ਨੂੰ ਸੱਦ ਕੇ ਫਿਰ ਇਹਦੇ ਤੇ ਅਗਲਾ ਐਕਸ਼ਨ ਵੀ ਆਊਗਾ। ਦੂਸਰੀਆਂ ਭਰਾਤਰੀ ਜਥੇਬੰਦੀਆਂ ਨੂੰ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਆ ਕੇ ਕੋਈ ਸਾਂਝਾ ਇੱਥੇ ਨਿਕਲ ਸਕੇ। ਹੁਣ ਭੰਗਾਲਾ ਸਾਹਿਬ ਤੁਹਾਡੇ ਨਾਲ ਸਾਂਝੀ ਕਰਨਗੇ।
ਅੱਜ ਸਾਡੀ ਕਿਸਾਨ ਮਜ਼ਦੂਰ ਮੋਰਚੇ ਦੀ ਜਿਹੜੀ ਮੀਟਿੰਗ ਹੈ, ਕਿਸਾਨ ਭਵਨ ਚੰਡੀਗੜ੍ਹ ਦੇ ਵਿੱਚ ਹੋਈ ਹੈ। ਜਿਹੜੇ ਮੌਜੂਦਾ ਹਾਲਾਤ ਹੈ ਪੰਜਾਬ ਦੇ, ਉਹਨਾਂ ਦੇ ਉੱਤੇ ਜਿਹੜੀ ਚਰਚਾ ਕੀਤੀ ਗਈ ਹੈ। ਸੋ ਮੈਂ ਜਿਹੜੀ ਗੱਲ ਕਰਾਂਗਾ ਕਿ ਝੋਨੇ ਦੇ ਦਾਣਿਆਂ ਨੂੰ ਜਿਹੜਾ ਮੰਡੀਆਂ ਦੇ ਵਿੱਚ ਕੱਟ ਲੱਗਦਾ, ਪਿਛਲੀ ਵਾਰ ਫਗਵਾੜੇ ਦੇ ਵਿੱਚ ਵੀ ਸਾਡੀ ਪੰਜਾਬ ਸਰਕਾਰ ਦੇ ਮੰਤਰੀਆਂ ਨਾਲ ਗੱਲ ਹੋਈ ਸੀ ਤੇ ਭੰਗਾਲਾ ਦੇ ਵਿੱਚ ਵੀ ਜਿਹੜਾ ਉਹ ਵੱਡਾ ਜਿਹੜਾ ਸੀ ਸੰਘਰਸ਼ ਕੀਤਾ ਗਿਆ ਸੀ ਵੀ ਕੱਟ ਨਾ ਲੱਗੇ। ਲਾਲ ਚੰਦ ਕਟਾਰੂਚੱਕ ਤੇ ਖੁੰਡੀਆਂ ਜੀ ਨੇ ਇਹ ਗੱਲ ਫਗਵਾੜਾ ਮੀਟਿੰਗ ਦੇ ਵਿੱਚ ਮੰਨੀ ਸੀ ਵੀ ਝੋਨੇ ਨੂੰ ਕੱਟ ਜਿਹੜਾ ਉਹ ਨਹੀਂ ਲੱਗੇਗਾ, ਉਹਦੀ ਅਸੀਂ ਭਰਪਾਈ ਕਰਾਂਗੇ ਜੇ ਕਿਤੇ ਲੱਗਦਾ ਆ, ਆੜ੍ਹਤੀ ਜਾਂ ਸ਼ੈਲਰ ਮਾਲਕ ਲਾਉਂਦੇ ਆ। ਪਰ ਆੜ੍ਹਤੀ, ਸ਼ੈਲਰ ਮਾਲਕ ਤੇ ਪੰਜਾਬ ਮਾਲਕਾਂ ਨੇ ਪੰਜਾਬ ਸਰਕਾਰ ਦੀ ਸ਼ਹਿ ਦੇ ਉੱਤੇ ਜਿਹੜਾ ਸੀ ਉਹ ਭਾਰੀ ਲੁੱਟ ਕੀਤੀ ਕਿਸਾਨਾਂ ਦੀ ਕੱਟ ਦੇ ਨਾਂ ਦੇ ਉੱਤੇ। ਇੱਕ ਸ਼ੈਲਰ ਮਾਲਕ ਨੇ ਜਿਹੜਾ ਘੱਟੋ ਘੱਟ ਵੀ 1 ਕਰੋੜ ਰੁਪਏ ਦੀ ਲੁੱਟ ਕੀਤੀ ਸੀ। ਇਸ ਵਾਰ ਅਸੀਂ ਪੰਜਾਬ ਸਰਕਾਰ ਨੂੰ ਇਹ ਸਖਤ ਚੇਤਾਵਨੀ ਦਿੰਦੇ ਹਾਂ ਕਿ ਮੰਡੀਆਂ ਦੇ ਵਿੱਚ ਪੰਜਾਬ ਦੇ ਵਿੱਚ ਕਿਤੇ ਵੀ ਕੱਟ ਨਹੀਂ ਲੱਗਣ ਦਿਆਂਗੇ, ਕਿਉਂਕਿ ਵੱਡਾ ਨੁਕਸਾਨ ਹੈ ਜਿਹੜਾ ਸਾਡਾ ਕਿਸਾਨ ਭਰਾਵਾਂ ਦਾ, ਮਜ਼ਦੂਰਾਂ ਦਾ, ਉਹ ਹੜ੍ਹਾਂ ਦੇ ਨਾਲ ਹੋ ਚੁੱਕਾ ਹੈ। ਸੋ ਕੱਟ ਬਿਲਕੁਲ ਨਾ ਲੱਗੇ। ਮੰਡੀਆਂ ਦੇ ਵਿੱਚ ਜਿਹੜੀ ਹੈ ਮੌਇਸਚਰ ਵਾਲੀ ਮਸ਼ੀਨ ਹੈ, ਮਾਰਕੀਟ ਕਮੇਟੀ ਦੇ ਅਧਿਕਾਰੀ ਜਿਹੜੀ ਹੈ ਉਹ ਲਾਉਣ, ਤੇ ਮੰਡੀ ਦੇ ਵਿੱਚ ਜਿਹੜਾ ਇੱਕ ਕੰਡਾ ਲੱਗਾ ਹੁੰਦਾ ਸੀ ਪਹਿਲੇ ਤੱਕੜ, ਉਹ ਵੀ ਉੱਥੇ ਜ਼ਰੂਰੀ ਚਾਹੀਦਾ। ਆੜ੍ਹਤੀ ਜਿਹੜੇ ਆ ਜਦੋਂ ਝੋਨਾ ਭਰ ਲੈਂਦੇ ਆ, ਤੋਲ ਲੈਂਦੇ ਆ, ਉਹਦੇ ਬਾਅਦ ਦੇ ਵਿੱਚ ਸਾਰੇ ਹਿਸਾਬ ਕਿਤਾਬ ਦੀ ਜਿਹੜੀ ਰਸੀਦ ਹੈ ਉਹਦੇ ਉੱਤੇ ਆਪਣੀ ਜਿਹੜੀ ਹੈ ਉਹ ਮੋਹਰ ਲਾ ਕੇ ਦੇਣ ਵੀ ਅਸੀਂ ਝੋਨਾ ਤੋਲ ਲਿਆ। ਜੇ ਫਾਰਮ ਜੇ ਇੱਕ ਦੋ ਦਿਨ ਬਾਅਦ ਲੇਟ ਵੀ ਦਿੰਦੇ ਆ। ਸੋ ਮੈਂ ਫਿਰ ਤੋਂ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ, ਨਾਲ ਹੀ ਕੇਂਦਰ ਸਰਕਾਰ ਨੂੰ, ਕਿ ਜੇਕਰ ਤੁਹਾਡੀ ਜਿਹੜੀਆਂ ਖਰੀਦ ਏਜੰਸੀਆਂ ਉਹਨਾਂ ਦੇ ਅਧਿਕਾਰੀਆਂ ਨੇ ਜੇਕਰ ਕੋਈ ਕੁਤਾਹੀ ਕੀਤੀ ਜਾਂ ਖਰੀਦ ਪ੍ਰਬੰਧਾਂ ਦੇ ਵਿੱਚ ਕੋਈ ਕੁਤਾਹੀ ਹੋਈ ਤਾਂ ਉਸ ਲਈ ਪੰਜਾਬ ਤੇ ਕੇਂਦਰ ਸਰਕਾਰ ਜ਼ਿੰਮੇਵਾਰ ਹੋਵੇਗੀ ਤੇ ਸਾਡਾ ਕਿਸਾਨ ਮਜ਼ਦੂਰ ਮੋਰਚਾ ਜਿਹੜਾ ਫਿਰ ਇਨਸਾਫ ਲੈਣ ਲਈ ਜਿਹੜਾ ਉਹ ਤਿੱਖਾ ਸੰਘਰਸ਼ ਉਲੀਕੇਗਾ।
साथियों, पंजाब बाढ़ की बात चली, मैं आपसे एक बात साझा करना चाहता हूं। 18 अगस्त को पानी छोड़ा गया। जिस दिन पानी छोड़ा गया बहुत ज्यादा, उस दिन पौंग का लेवल 1882 फीट था। पौंग में 10 फीट पानी और आ सकता था, पानी के मैनेज किया जा सकता था। इन्होंने पानी मैनेज नहीं करके छोड़ा, क्लियर क्लियर करते, मिस मैनेज नहीं करते पंजाब में इतनी बाढ़ आई है। साथियों, तेज ने बात की मूंग की। अतिवृष्टि के कारण हमारा मूंग का FAQ level नीचे हुआ है।